ਪੈ ਗਿਆ ਮੈਸਮਪੁਰ ਵਿਛੋੜਾ, ਉਹ ਦਿਨ ਤਾਂ ਮਾੜੇ ਸੀ, ਰੱਖੀਆਂ ਰੱਬ ਅੱਗੇ ਸੀ ਡੋਰਾਂ। ਲੱਖ ਲਾਹਣਤਾਂ ਪਾਪੀ ਨੂੰ, ਲੱਖ ਲਾਹਣਤਾਂ ਪਾਪੀ ਨੂੰ, ਹੋਇਆ ਗੋਲੀ ਮਾਰ ਭਗੌੜਾ। ਅੱਠ ਮਾਰਚ ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ। ਅੱਠ ਮਾਰਚ ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ।
ਇੱਕ ਖੜਾ ਬਜ਼ੁਰਗ ਆਦਮੀ, ਉਹਨਾਂ ਨੇ ਇਹ ਗੱਲ ਸਭ ਤੋਂ ਪਹਿਲਾਂ ਕਹੀ ਸੀ ਕਿ ਇਦਾਂ ਲੱਗਦਾ ਜਿੱਦਾਂ Chamkila ਖੜਾ ਵਾ।
ਮਾਂ ਨੇ ਜੰਮਿਆ ਪੁੱਤ ਸੀ ਸੂਰਮਾ, ਉਹਦੀ ਸ਼ੇਰਾਂ ਵਰਗੀ ਚਾਲ, ਉਹਨੇ ਮੌਤ ਨੂੰ ਆਪ ਵੰਗਾਰਿਆ, ਭਾਵੇਂ ਮੱਚ ਗਈ ਹਾਹਾਕਾਰ। ਓ ਹਿੱਕ ਦੇ ਜ਼ੋਰ ਨਾਲ ਗਾ ਗਿਆ, ਹਿੱਕ ਦੇ ਜ਼ੋਰ ਨਾਲ ਗਾ ਗਿਆ, ਹੋ ਕੀਤੇ ਵੈਰੀ ਵੇਖ ਹੈਰਾਨ।
ਪਿੰਡਾਂ ਵਿੱਚ ਖੇਤੀਬਾੜੀ ਹੁੰਦੀ ਆ, ਸਪਰੇਅ ਦਾ ਕੰਮ ਜਿਹੜਾ ਵਾ, ਤੁਸੀਂ ਮੇਰੀਆਂ ਹਨਾ ਦੇਖਿਆ ਹੋਣਾ ਵਾ ਵੀਡੀਓ ਪਹਿਲਾਂ 'ਚ, ਤੇ ਸਪਰੇਅ ਕਰ ਲੈਣਾ ਜਾਂ ਖਾਦ ਪਾ ਲਈਦੀ ਸੀ, ਤੇ ਜੇ ਕੋਈ ਕੰਮ ਲੱਭਦਾ ਸੀ ਤਾਂ ਉਹ ਕਰ ਲਈਦਾ ਸੀ। ਮੇਰੇ ਆਪ ਦੇ ਗਾਣੇ ਵੀ ਲਿਖੇ ਆ। ਜੇ ਪਰਮਾਤਮਾ ਨੇ ਮੈਨੂੰ ਗੋਡ ਗਿਫਟ ਦਿੱਤਾ ਵਾ ਲਿਖਣ ਦਾ, ਮੈਂ ਮੇਰੀ ਸੋਚ ਇਹ ਆ ਕਿ ਮੈਂ ਮੇਰੀ ਕਲਮ ਜਿਹੜੀ ਸਭ ਸਿਰਫ Chamkila ਜੀ ਦੀ ਲਹਿਰ ਨੂੰ ਜਾਵੇ।
ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਸੋਨੀਆ ਮਾਨ ਤੇ ਟੋਚਨ ਫਿਲਮ, ਟੋਚਨ ਗਾਣੇ 'ਚ ਵੀ ਉਹਨਾਂ ਨੇ ਸ਼ੂਟ ਕੀਤਾ। ਮੇਰੀ ਖੁਆਇਸ਼ ਸੀ ਉਹਨਾਂ ਨਾਲ ਕੰਮ ਕਰਨ ਦੀ। ਮੈਨੂੰ ਫੋਨ ਕਰਦੇ ਆ ਸਰਦਾਲੂ, ਉਹ ਮੈਨੂੰ ਕਹਿੰਦੇ ਆ ਕਿ ਕਮੈਂਟਾਂ ਵਿੱਚ ਬਹੁਤ ਲੋਕ ਮਾੜਾ ਤੈਨੂੰ ਬੋਲਣਗੇ, ਕਦੇ ਉਹਨਾਂ ਦਾ ਕਮੈਂਟ ਪੜ੍ਹ ਕੇ ਕਦੇ ਇਹ ਲੈਣ ਨੂੰ ਇਸ ਲਾਈਨ ਨੂੰ ਛੱਡ ਨਾ ਦੇਈਂ। ਬਾਕੀ ਮੈਂ ਕਮੈਂਟ ਪੜ੍ਹਦਾ ਹੀ ਨਹੀਂ। Chamkila ਜੀ ਦੇ ਸਾਥੀ ਸੀ ਜਿੰਨੇ ਵੀ ਹੁਣ ਹੈਗੇ ਆ ਧਰਤੀ 'ਤੇ, ਕੁਛ ਤਾਂ ਚਲੋ ਜਿਹਨਾਂ ਦੀ ਡੈਥ ਹੋ ਗਈ ਆ, ਉਹਨਾਂ ਦੇ ਇਲਾਵਾ ਜਿੰਨੇ ਵੀ ਹੈਗੇ, ਮੈਂ ਚਾਹੁੰਦਾ ਮੇਰੇ ਗਾਣੇ ਵਿੱਚ ਉਹ ਸਾਰੇ ਫਿਰ ਤੋਂ ਇਕੱਠੇ ਹੋਣ।
ਹੁਣ ਤੱਕ ਨਾਲ ਖੜਦੇ ਨੀ ਜਿਹੜੇ ਖੜਦੇ ਯਾਰ ਸੀ ਮੇਰੇ, ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ, ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ।
ਮੇਰੇ ਵਾਸਤੇ ਬਹੁਤ ਖੁਸ਼ਖਬਰੀ ਹੋਏਗੀ ਮੇਰੇ ਵਾਸਤੇ, ਹੈ ਨਾ। ਤੇ ਮੈਂ ਨਿਮਰਤ ਖਹਿਰਾ ਜੀ ਇਸ ਟਾਈਮ ਦੇ ਆਪਣੇ ਪੰਜਾਬ ਦੇ ਨਾਮੀ ਕਲਾਕਾਰ ਆ, ਤੇ ਜੇ ਮੈਨੂੰ ਉਹਨਾਂ ਨਾਲ ਮੌਕਾ ਮਿਲੇ ਤਾਂ ਬਹੁਤ ਵਧੀਆ ਗੱਲ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਨਿਰਪੱਖ ਪੋਸਟ ਤੇ ਸਾਡਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਜਿੱਦਾਂ ਕਿ ਹਰ ਵਾਰ ਕਿਸੇ ਅਲੱਗ-ਅਲੱਗ ਚਿਹਰਿਆਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ ਤੇ ਗੱਲ ਕਰਾਂਗੇ ਉਹਨਾਂ ਕਲਾਕਾਰਾਂ ਦੇ ਬਾਰੇ ਜੋ ਕਿਤੇ ਨਾ ਕਿਤੇ ਬੇਸ਼ੱਕ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਆ, ਲੇਕਿਨ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਦੀ ਜੋ ਆਵਾਜ਼ ਹੈ ਰਾਜ਼ ਕਰਦੀ ਹੈ ਤੇ ਅੱਜ ਵੀ ਲੋਕਾਂ ਦੇ ਕੰਨ ਉਹਨਾਂ ਦੀ ਆਵਾਜ਼ ਸੁਣਨ ਨੂੰ ਤਰਸਦੇ ਹੈ। ਤੇ ਉਹਨਾਂ ਦੇ ਵਿੱਚੋਂ ਹੀ ਇੱਕ ਸੀ Amar singh chamkila. ਤੇ ਅੱਜ ਜਿਨ੍ਹਾਂ ਦੇ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਦੀ ਆਵਾਜ਼ ਤਾਂ Amar singh chamkila ਦੇ ਨਾਲ ਮਿਲਦੀ ਹੀ ਮਿਲਦੀ ਹੈ, ਲੇਕਿਨ ਉਹਨਾਂ ਦੇ ਚਿਹਰੇ ਦੇ ਵਿੱਚੋਂ ਵੀ ਕਿਤੇ ਨਾ ਕਿਤੇ ਉਹਨਾਂ ਦੀ ਝਲਕ ਜ਼ਰੂਰ ਨਜ਼ਰ ਆਉਂਦੀ ਹੈ। ਤੇ ਗੱਲ ਕਰ ਰਹੇ ਹਾਂ ਅਸੀਂ ਪ੍ਰਭ ਅਜਨਾਲਾ ਦੇ ਬਾਰੇ, ਆਪਣੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਤੁਸੀਂ?
ਹਾਂਜੀ।
ਹਾਂਜੀ, ਸੋ ਜਿਵੇਂ ਕਿ ਆਪਾਂ ਅੱਜ ਤੁਹਾਡੀ ਮੁਲਾਕਾਤ, ਤੁਹਾਡੀ ਇੰਟਰੋਡਕਸ਼ਨ ਹੀ ਇੱਕ Amar singh chamkila ਦੇ ਨਾਮ ਦੇ ਨਾਲ ਹੀ ਕਰਵਾਈ ਹੈ। ਸੋ ਮੈਂ ਚਾਹੂੰਗੀ ਕਿ ਇੱਕ ਵਾਰੀ ਤੁਸੀਂ ਗਾਣਾ ਜ਼ਰੂਰ ਸੁਣਾਓ ਉਹਨਾਂ ਦੀ ਹੀ ਆਵਾਜ਼, ਤਾਂ ਕਿ ਲੋਕ ਸੁਣ ਸਕਣ ਉਸ ਨੂੰ।
ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਐ ਗੱਲ ਬੈ ਸਮਝਾਉਂਦਾ। ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਜੀ, ਬਹੁਤ ਖੂਬ, ਹੂ-ਬਹੂ ਆਪਾਂ ਉਹੀ ਆਵਾਜ਼ ਕਹਿ ਸਕਦੇ ਹਾਂ Amar singh chamkila ਦੀ ਆਵਾਜ਼ ਜਦੋਂ ਆਪਾਂ ਇਹਨਾਂ ਦੀ ਆਵਾਜ਼ ਨੂੰ ਸੁਣਦੇ ਹਾਂ। ਸੋ ਪ੍ਰਭ ਜੀ, ਅਗਰ ਆਪਾਂ ਗੱਲ ਕਰੀਏ ਕਿ ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਕਦੋਂ ਹੋਇਆ ਕਿ ਉਹਨਾਂ ਦੀ ਆਵਾਜ਼, ਤੁਹਾਡੀ ਜੋ ਆਵਾਜ਼ ਹੈ Amar singh chamkila ਦੇ ਨਾਲ ਮਿਲਦੀ ਹੈ, ਜਾਂ ਫਿਰ ਕਿਸੇ ਦੇ ਵੱਲੋਂ ਦੱਸਿਆ ਗਿਆ ਸੀ ਤੁਹਾਨੂੰ ਜਦੋਂ ਗਾਉਂਦੇ ਸੀ ਤੁਸੀਂ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ, ਤਹਿਸੀਲ ਅਜਨਾਲਾ ਵਾ। ਤੇ ਜਦੋਂ ਅਜਨਾਲਾ ਸਾਡਾ ਸ਼ਹਿਰ ਲੱਗਦਾ ਵਾ ਨਾਲ, ਤੇ ਉੱਥੇ ਮੈਂ ਇੱਕ ਤੂੰਬੀ ਦੀ ਤਾਰ ਲੈਣ ਗਿਆ। ਮੈਨੂੰ ਤੂੰਬੀ ਸਿੱਖਣ ਦਾ ਬਹੁਤ ਚਾਅ ਸੀ ਤੇ ਉਹ ਤੂੰਬੀ ਲੈਣ ਗਿਆ ਤੇ ਮੈਨੂੰ ਆਪਣੇ ਆਪ 'ਚ ਨਾ ਕਿਸੇ ਨੇ ਕਦੇ ਕਿਹਾ ਸੀ ਕਿ ਤੂੰ ਚਮਕੀਲੇ ਵਰਗਾ ਲੱਗਦਾ। ਪਹਿਲੀ ਵਾਰ ਇੱਕ ਮੈਂ ਤੂੰਬੇ ਦੀ ਤਾਰ ਲੈਣ ਗਿਆ ਸੀ ਉੱਥੇ, ਤੇ ਉਸ ਦੁਕਾਨ 'ਤੇ ਇੱਕ ਖੜਾ ਬਜ਼ੁਰਗ ਆਦਮੀ, ਉਹਨਾਂ ਨੇ ਇਹ ਗੱਲ ਸਭ ਤੋਂ ਪਹਿਲਾਂ ਕਹੀ ਸੀ ਕਿ ਇੱਦਾਂ ਲੱਗਦਾ ਜਿੱਦਾਂ chamkila ਖੜਾ ਵਾ। ਤੇ ਕੁਝ ਸਮੇਂ ਬਾਅਦ chamkila ਜੀ ਦੀ ਵੀਡੀਓ ਮੇਰੇ ਫਾਦਰ ਸਾਹਿਬ ਜੀ ਦੇਖ ਰਹੇ ਸੀ, ਉਹ 'ਚ ਕੇਸਰ ਸਿੰਘ ਟਿੱਕੀ ਦੀ ਵੀਡੀਓ ਆਈ ਤੇ ਜਦੋਂ ਮੈਂ ਲੁਧਿਆਣੇ 'ਚ ਪੈਰ ਧਰਿਆ, ਫਿਰ ਉੱਥੇ ਜਿੰਨੇ ਵੀ ਲੋਕਾਂ ਨੇ ਮੈਨੂੰ ਦੇਖਿਆ, ਉਹ ਸਾਰਿਆਂ ਨੇ ਇਹੀ ਕਿਹਾ ਕਿ ਸੇਮ Chamkila ਵਾ।
ਜੀ, ਸੋ ਜਿਵੇਂ ਕਿ ਤੁਸੀਂ ਹੁਣੇ-ਹੁਣੇ ਦੱਸਿਆ ਕਿ ਤੁਸੀਂ ਤੂੰਬੀ ਦੀ ਤਾਰ ਲੈਣ ਦੇ ਲਈ ਗਏ ਸੀ, ਇਹਦਾ ਮਤਲਬ ਤੁਸੀਂ ਤੂੰਬੀ ਪਹਿਲਾਂ ਤੋਂ ਹੀ ਵਜਾਉਂਦੇ ਸੀ?
ਮੇਰੇ ਫਾਦਰ ਸਾਹਿਬ ਜੀ ਵਜਾਉਂਦੇ ਸੀ।
ਜੀ।
ਹਾਂਜੀ, ਉਹ ਜਗਰਾਤੇ ਵਗੈਰਾ ਕਰਦੇ ਆ ਤੇ ਉਹ Amar singh chamkila ਜੀ ਦੇ ਉਹ ਵੀ ਬਹੁਤ ਫੈਨ ਆ ਤੇ ਉਹਨਾਂ ਨੂੰ ਤੂੰਬੀ ਦੀ ਜਾਚ ਆ ਮੇਰੇ ਫਾਦਰ ਸਾਹਿਬ ਜੀ ਨੂੰ, ਤੇ ਉਹਨਾਂ ਕੋਲ ਮੈਂ ਸਿੱਖ ਰਿਹਾ ਤੂੰਬੀ ਦੀ ਜਾਚ।
ਜੀ।
ਤੇ ਜਿੰਨਾ ਵੀ ਸਿੱਖਿਆ ਮੈਂ ਆਪਣੇ ਫਾਦਰ ਸਾਹਿਬ ਜੀ ਦੇ ਕੋਲ ਹੀ ਸਿੱਖਿਆ। ਉਹ ਜਗਰਾਤੇ ਕਰਦੇ ਆ, ਉਹਨਾਂ ਨਾਲ ਬੈਕਾਂ ਲਾਉਂਦੇ ਆ, ਸਾਜ਼ਾਂ ਨਾਲ ਗਾਉਣਾ ਉਹਨਾਂ ਨਾਲ ਹੀ ਮੈਂ ਸਿੱਖਿਆ ਵਾ।
ਜੀ, ਤੁਸੀਂ ਅ, ਕਿੰਨੀ ਕੁ ਉਮਰ ਦੇ ਵਿੱਚ ਸ਼ੁਰੂ ਕੀਤਾ ਸੀ? ਅਗਰ ਆਪਾਂ ਗੱਲ ਕਰੀਏ ਤੁਹਾਡੀ ਗਾਇਕੀ ਦੀ, ਗਾਉਣਾ ਕਦੋਂ ਸ਼ੁਰੂ ਕੀਤਾ ਤੁਸੀਂ?
ਗਾਉਣਾ ਜਦੋਂ ਮੇਰੇ ਫਾਦਰ ਸਾਹਿਬ ਜੀ ਮੈਨੂੰ ਕਹਿੰਦੇ ਸੀ ਕਿ ਤੇਰੇ ਘਰ 'ਚ ਗੰਗਾ ਵਾ ਤੇ ਉਹ ਮੈਂ ਇਕੱਲਾ ਇਕੱਲਾ ਵਾਂ ਹੈ ਨਾ, ਉਹਨਾਂ ਦਾ ਕਹਿੰਦੇ ਆ ਕਿ ਮੈਂ ਚਾਹੁੰਦਾ ਕਿ ਮੇਰੇ ਫਾਦਰ ਸਾਹਿਬ ਕਹਿੰਦੇ ਕਿ ਮੈਂ ਚਾਹੁੰਦਾ ਕਿ ਮੇਰੀ ਮਾਰਕੀਟ ਜਿਹੜੀ ਜਗਰਾਤਿਆਂ ਦੀ ਆ, ਹੁਣ ਮੈਂ ਬਜ਼ੁਰਗ ਹੁੰਦਾ ਵਾਂ, ਇਹ ਤੁਹਾਨੂੰ ਮਿਲੇ।
ਜੀ।
ਤੇ ਪਰ ਮੈਨੂੰ ਗਾਉਣ ਦਾ ਸ਼ੌਂਕ ਨਹੀਂ ਸੀ। ਤੇ ਜਦੋਂ ਮੈਂ ਉਹਨਾਂ ਨਾਲ ਬੈਕਾਂ ਲਾਉਣ ਮੈਨੂੰ ਲੈ ਕੇ ਜਾਂਦੇ ਸੀ ਤੇ ਫਿਰ ਇੱਦਾਂ ਮੇਰਾ ਗਲਾ ਖੁੱਲ੍ਹਦਾ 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 ਨਹੀਂ, ਮੈਨੂੰ ਫਿਰ ਸਾਜ਼ਾਂ ਨਾਲ ਗਾਉਣ ਦਾ ਵੱਤਰ ਆ ਗਿਆ।
ਜੀ, ਸੋ ਜਿਵੇਂ ਕਿ ਤੁਸੀਂ ਅ, ਗਾਉਂਦੇ ਵੀ ਆ, ਹੁਣ ਤੁਹਾਨੂੰ ਗਾਉਣ ਦਾ ਸ਼ੌਕ ਵੀ ਆ, ਆਪਣੇ ਫਾਦਰ ਸਾਹਿਬ ਦੇ ਨਾਲ ਵੀ ਤੁਸੀਂ ਕੰਮ ਕਰਦੇ ਆ, ਤੇ ਇਸ ਤੋਂ ਇਲਾਵਾ ਵੀ ਕੋਈ ਅ, ਕੰਮਕਾਰ ਤੁਹਾਡਾ ਆਪਣਾ ਹੈ ਜਾਂ ਫਿਰ ਇਸੇ ਹੀ ਲਾਈਨ ਦੇ ਵਿੱਚ ਅੱਗੇ ਜਾ ਰਹੇ ਹੋ ਤੁਸੀਂ?
ਨਹੀਂ, ਪਹਿਲਾਂ ਮੈਂ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ। ਆਈ ਵੀ ਹੋਸਪਿਟਲ ਹੈਗਾ ਵਾ, ਏਅਰਪੋਰਟ ਦੇ ਰੋਡ 'ਤੇ ਆ, ਸਾਡੇ ਅਜਨਾਲਾ ਰੋਡ 'ਤੇ ਹੀ ਆ। ਉੱਥੇ ਮੈਂ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ ਅਤੇ ਦਸ ਕੁ ਹਜ਼ਾਰ ਸੈਲਰੀ ਸੀ ਉਹਦੀ, ਅਤੇ ਦਸ ਹਜ਼ਾਰ ਨਾਲ ਫਿਰ ਦੋ ਹਜ਼ਾਰ ਤਾਂ ਕਿਰਾਏ 'ਚ ਹੀ ਲੰਘ ਜਾਂਦਾ ਸੀ, ਅੱਠ ਹਜ਼ਾਰ ਫਿਰ ਅੱਠ ਹਜ਼ਾਰ ਨਾਲ ਘਰ ਦਾ ਸਰਕਲ ਨਹੀਂ ਚੱਲਦਾ। ਇਸ ਕਰਕੇ ਮੈਂ ਉਹ ਤੋਂ ਇਲਾਵਾ ਮੈਂ ਕੰਮ ਕਰਦਾ ਹਾਂ, ਜਿਵੇਂ ਪਿੰਡਾਂ ਵਿੱਚ ਖੇਤੀਬਾੜੀ ਹੁੰਦੀ ਆ, ਸਪਰੇਅ ਦਾ ਕੰਮ ਜਿਹੜਾ ਵਾ, ਤੁਸੀਂ ਮੇਰੀਆਂ ਹੈ ਨਾ ਦੇਖਿਆ ਹੋਣਾ ਵਾ ਵੀਡੀਓ ਪਹਿਲਾਂ 'ਚ, ਅਤੇ ਸਪਰੇਅ ਕਰ ਲੈਂਦਾ ਜਾਂ ਖਾਦ ਪਾ ਲਈਦੀ ਸੀ, ਅਤੇ ਜੇ ਕੋਈ ਕੰਮ ਲੱਭਦਾ ਸੀ ਤਾਂ ਉਹ ਕਰ ਲਈਦਾ ਸੀ।
ਜੀ, ਸੋ ਅ, ਆਪਾਂ ਕੰਮ ਕਹਿ ਸਕਦੇ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਇੱਕ ਮਿਹਨਤ ਆਪਾਂ ਕਹਿ ਸਕਦੇ ਕਿ ਮਿਹਨਤ ਹਰ ਕੋਈ ਕਰਦਾ। ਸੋ ਜਿਵੇਂ ਕਿ Amar singh chamkila ਦੀ ਅ, ਆਪਾਂ ਗੱਲ ਕਰੀਏ ਤਾਂ ਬਹੁਤ ਹੀ ਵੱਡਾ ਨਾਮ punjabi music ਇੰਡਸਟਰੀ ਦੇ ਵਿੱਚ ਉਹਨਾਂ ਦੇ ਵੱਲੋਂ ਕਮਾਇਆ ਗਿਆ ਸੀ। ਜੇਕਰ ਤੁਹਾਡੀ ਆਪਾਂ ਗੱਲ ਕਰੀਏ, ਤੁਹਾਡੀ ਆਵਾਜ਼ ਉਹਨਾਂ ਦੇ ਨਾਲ ਮਿਲਦੀ ਹੈ, ਚਿਹਰਾ ਆਪਾਂ ਕਹਿ ਸਕਦੇ ਹਾਂ ਕਿ ਚਿਹਰੇ ਦੇ ਵਿੱਚ ਉਹੀ ਝਲਕ ਪੈਂਦੀ ਹੈ। ਤੁਹਾਡਾ ਆਪਣਾ ਕੀ ਸੁਪਨਾ ਹੈ ਕਿ ਤੁਸੀਂ ਕਿਸ ਮੁਕਾਮ ਤੇ ਅੱਗੇ ਪਹੁੰਚਣਾ ਚਾਹੁੰਦੇ ਹੋ ਇੰਡਸਟਰੀ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਚਾਹੁੰਦਾ ਕਿ ਮੇਰਾ ਜਿਹੜਾ ਫਸਟ ਗਾਣਾ ਜਦੋਂ ਵੀ ਆਵੇ, ਅਤੇ ਮੈਂ ਖੁਦ ਲਿਖਦਾ ਵੀ ਹਾਂ, ਮੇਰੇ ਆਪ ਦੇ ਗਾਣੇ ਵੀ ਲਿਖੇ ਆ। ਜੇ ਪਰਮਾਤਮਾ ਨੇ ਮੈਨੂੰ ਗੋਡ ਗਿਫਟ ਦਿੱਤਾ ਵਾ ਲਿਖਣ ਦਾ, ਮੈਂ ਮੇਰੀ ਸੋਚ ਇਹ ਆ ਕਿ ਮੈਂ ਮੇਰੀ ਕਲਮ ਜਿਹੜੀ ਸਭ ਸਿਰਫ Chamkila ਜੀ ਦੀ ਲਹਿਰ ਨੂੰ ਜਾਵੇ, ਅਤੇ ਮੈਂ ਜਿੰਨੇ ਵੀ ਗਾਣੇ ਲਿਖੇ Chamkila ਜੀ ਦੀ ਲਹਿਰ ਨੂੰ ਲਿਖੇ ਆ।
ਜੀ, ਇਸ ਤੋਂ ਅ, ਆਪਣਾ ਲਿਖਿਆ ਹੋਇਆ ਕੁਝ ਸੁਣਾਓਗੇ ਤੁਸੀਂ ਪਲੀਜ਼?
ਹਾਂਜੀ, ਮੈਂ ਜ਼ਰੂਰ ਸੁਣਾਊਂਗਾ। ਅੱਠ ਮਾਰਚ ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ, ਉਹ ਦਿਨ ਤਾਂ ਮਾੜੇ ਸੀ, ਰੱਖੀਆਂ ਰੱਬ ਅੱਗੇ ਸੀ ਡੋਰਾਂ। ਲੱਖ ਲਾਹਣਤਾਂ ਪਾਪੀ ਨੂੰ, ਲੱਖ ਲਾਹਣਤਾਂ ਪਾਪੀ ਨੂੰ, ਹੋਇਆ ਗੋਲੀ ਮਾਰ ਭਗੌੜਾ। ਅੱਠ ਮਾਰਚ ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ, ਅੱਠ ਮਾਰਚ ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ।
ਕਈ ਸਾਲ ਹੋ ਗਏ ਨੇ ਇੰਸਟਾ ਤੇ ਚੱਲਦੀਆਂ ਨੰਗੀਆਂ ਰੀਲਾਂ, ਕੋਈ ਰੋਕਾ ਟੋਕਾ ਨਾ, ਵੈਰੀ ਨੇ ਮਾਰਿਆ ਹਿੱਟ Chamkila. ਅਸੀਂ ਛੱਡ ਫੈਮਿਲੀ ਨੂੰ, ਅਸੀਂ ਛੱਡ ਫੈਮਿਲੀ ਨੂੰ, ਭਰਿਆ ਘੁੱਟ ਸਬਰ ਦਾ ਕੌੜਾ। ਅੱਠ ਮਾਰਚ ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ। ਅੱਠ ਮਾਰਚ ਅਠਾਸੀ ਨੂੰ ਹੋ ਗਿਆ ਗੋਲੀ ਮਾਰ ਭਗੌੜਾ।
ਬਹੁਤ ਖੂਬ। ਆਪਾਂ ਕਹਿ ਸਕਦੇ ਹਾਂ ਕਿ ਜਿੰਨੀ ਸੋਹਣੀ ਇਹਨਾਂ ਦੀ ਆਵਾਜ਼ ਹੈ ਨਾ, ਉਨੀ ਹੀ ਸੋਹਣੀ ਇਹਨਾਂ ਦੀ ਲਿਖਤ ਵੀ ਹੈ, ਕਿਉਂਕਿ ਇੱਕ ਇੱਕ ਸ਼ਬਦ ਚੁਣ ਚੁਣ ਕੇ ਲਿਖਿਆ ਗਿਆ ਹੈ ਤੇ ਰਿਐਲਿਟੀ ਲਿਖੀ ਗਈ ਹੈ। ਸੋ ਆਪਾਂ ਅਗਰ ਗੱਲ ਕਰੀਏ ਕਿ Amar singh chamkila ਦੇ ਨਾਲ ਤਾਂ ਤੁਹਾਡਾ ਨਾਮ ਜੋੜਿਆ ਹੀ ਜਾਂਦਾ ਹੈ, ਤੇ punjabi ਇੰਡਸਟਰੀ ਦੇ ਵਿੱਚੋਂ ਇਸ ਵੇਲੇ ਦੀ ਅਗਰ ਗੱਲ ਕਰੀਏ, ਚਲੋ ਪੁਰਾਣੇ ਸਮਿਆਂ ਦੀ ਵੀ ਕਰ ਲਈਏ, ਹੋਰ ਕੋਈ ਕਲਾਕਾਰ ਤੁਹਾਡਾ ਤੁਸੀਂ ਉਹਨਾਂ ਨੂੰ ਪਸੰਦ ਕਰਦੇ ਹੋ, ਫੇਵਰੇਟ ਹੋਵੇ ਤੁਹਾਡਾ ਕੋਈ?
ਹਾਂਜੀ, ਕਲਾਕਾਰ ਸਾਡੇ ਏਰੀਏ ਦੀ ਆ, ਜੇ ਸਿੱਧੂ ਸਿੱਧੂ ਵੀਰੇ ਨਾਲ ਵੀ ਉਹਨਾਂ ਨੇ ਕੰਮ ਕੀਤਾ ਵਾ, ਸੋਨੀਆ ਮਾਨ, ਤੇ ਟੋਚਨ ਫਿਲਮ ਟੋਚਨ ਗਾਣੇ 'ਚ ਵੀ ਉਹਨਾਂ ਨੇ ਸ਼ੂਟ ਕੀਤਾ।
ਜੀ
ਮੇਰੀ ਖੁਆਇਸ਼ ਸੀ ਉਹਨਾਂ ਨਾਲ ਕੰਮ ਕਰਨ ਦੀ, ਜੇ ਅਗਰ ਇਹ ਉਹਨਾਂ ਤੱਕ ਵੀਡੀਓ ਪਹੁੰਚ ਜੇ ਤੇ ਮੇਰਾ ਇਹ ਸੁਪਨਾ ਪੂਰਾ ਹੋ ਸਕਦਾ।
ਜੀ। ਸੋ ਇੰਡਸਟਰੀ ਦੇ ਵਿੱਚ ਹੋਰ ਵੀ ਕੋਈ ਲੋਕ ਜਿਵੇਂ ਹੁੰਦੇ ਹੈਗੇ ਕਿ ਹਾਂ, ਅਗਰ ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਆਪਾਂ ਕਹਿ ਦਿੰਦੇ ਆ ਕਿ ਵੀਡੀਓਜ਼ ਅਕਸਰ ਹੀ ਵਾਇਰਲ ਹੁੰਦੀਆਂ ਰਹਿੰਦੀਆਂ ਹੈ ਨਾ, ਕਿਸੇ ਨੂੰ ਵੀ ਵਾਇਰਲ ਦੇਖ ਕੇ ਉਹਨਾਂ ਤੱਕ ਪਹੁੰਚ ਕੀਤੀ ਜਾਂਦੀ ਹੈ। ਬਹੁਤ ਸਾਰੇ ਲੋਕਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਕਿ ਇਸ ਸਿੰਗਰ ਨੇ ਮੇਰੀ ਬਾਂਹ ਫੜੀ ਹੈ, ਇਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ, ਆਪਾਂ ਕਹਿ ਸਕਦੇ ਹਾਂ। ਤੁਹਾਡੀਆਂ ਵੀਡੀਓਜ਼ ਤੋਂ ਬਾਅਦ ਜਾਂ ਤੁਹਾਡੀ ਆਵਾਜ਼ ਹੁਣ ਤੱਕ ਬਹੁਤ ਸਾਰੇ ਲੋਕਾਂ ਤੱਕ ਪਹੁੰਚੀ ਹੈ, ਕਿਸੇ ਨੇ ਇੰਡਸਟਰੀ ਦੇ ਵਿੱਚੋਂ ਤੁਹਾਡੇ ਤੱਕ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਬਾਂਹ ਫੜੀ ਇੰਡਸਟਰੀ ਚੋਂ ਕਿਸੇ ਨੇ?
ਨਹੀਂ, ਅਜੇ ਫਿਲਹਾਲ ਤੱਕ ਨਹੀਂ ਕਿਸੇ ਨੇ ਵੀ।
ਜੀ
ਵੀਡੀਓ ਤਾਂ ਕਾਫੀ ਵਾਇਰਲ ਹੋਈ ਆ, ਬਾਕੀ ਅਜੇ ਤੱਕ ਕਿਸੇ ਨੇ ਨਹੀਂ ਬਾਂਹ ਫੜੀ।
ਜੀ। ਸੋ ਪੁਰਾਣੀ ਗਾਇਕੀ ਨੂੰ ਆਪਾਂ ਕਹਿ ਸਕਦੇ ਹਾਂ ਤੁਸੀਂ ਫੋਲੋ ਕਰ ਰਹੇ ਹੋ ਇਸ ਟਾਈਮ ਤੇ, ਪੁਰਾਣੇ ਸਟਾਈਲ ਦੀ ਗਾਇਕੀ, ਤਾਂ ਅੱਜ ਦੇ ਜੋ ਕਲਾਕਾਰ ਆ ਉਹਨਾਂ ਦੀ ਆਪਾਂ ਗੱਲ ਕਰੀਏ ਤਾਂ ਅੱਜ ਦੀ ਗਾਇਕੀ ਦੇ ਵਿੱਚ ਤੇ ਪੁਰਾਣੇ ਟਾਈਮ ਦੀ ਗਾਇਕੀ ਦੇ ਵਿੱਚ ਕਿਸ ਤਰੀਕੇ ਦਾ ਤੁਸੀਂ ਫਰਕ ਦੇਖਦੇ ਹੋ, ਕਿੰਨਾ ਕੁ ਫਰਕ ਦੇਖਦੇ ਹੋ?
ਹਾਂਜੀ ਹਾਂਜੀ। ਜਿਹੜੇ ਹੁਣ ਦਾ music ਆ ਔਰ ਜਿਹੜੇ ਵੀ ਮੈਨੂੰ Chamkila ਜੀ ਦੇ ਸ਼ਰਧਾਲੂ ਮੈਨੂੰ ਫੋਨ ਕਰਦੇ ਆ, ਉਹ ਮੈਨੂੰ ਇਹੀ ਸਪੈਸ਼ਲ ਕਹਿੰਦੇ ਆ ਕਿ ਤੁਸੀਂ ਵੈਸਟਰਨ music ਨਹੀਂ ਪਾਉਣਾ। ਵੈਸਟਰਨ music ਵਿੱਚ ਇਹ ਆ ਕਿ ਜਿੱਦਾਂ ਕਿ ਆਵਾਜ਼ ਦਾ ਪਤਾ ਨਹੀਂ ਲੱਗਦਾ, ਖੱਪ ਜਿਹਨੂੰ ਕਹਿ ਦਿੰਦੇ ਆ, music ਜ਼ਿਆਦਾ ਹੁੰਦਾ, ਗੱਲ ਦੀ ਸਮਝ ਨਹੀਂ ਲੱਗਦੀ। ਔਰ ਜਿਹੜੇ ਪੁਰਾਣੀ ਦੀ ਗੱਲ ਕੀਤੀ ਜਾਵੇ, ਇਕੱਲਾ ਇਕੱਲਾ ਲਫ਼ਜ਼ ਦਾ ਪਤਾ ਲੱਗਦਾ।
ਜੀ। ਸੋ ਅਗਰ ਆਪਾਂ Amar singh chamkila ਦੀ ਜਿਵੇਂ ਗੱਲ ਕਰ ਰਹੇ ਹਾਂ ਤਾਂ ਉਹਨਾਂ ਦਾ ਗਾਇਆ ਹੋਇਆ ਕੋਈ ਅਜਿਹਾ Song ਜੋ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੋਵੇ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੋਵੇ, ਮੈਂ ਚਾਹੂੰਗੀ ਉਹਦੀਆਂ ਵੀ ਦੋ ਲਾਈਨਾਂ ਤੁਸੀਂ ਜ਼ਰੂਰ ਸੁਣਾਓ।
ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਪਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਔਰ ਇਹ ਤੋਂ ਇਲਾਵਾ ਮੇਰੇ ਇੱਕ ਹੋਰ ਫੇਵਰੇਟ ਆ, ਇਹ ਮੈਂ ਤਾਂ ਦੁਬਾਰਾ ਸੁਣਾਇਆ ਕਿਉਂਕਿ ਸਭ ਤੋਂ ਵਧੀਆ ਮੈਨੂੰ ਇਹੀ ਲੱਗਦਾ।
ਜੀ ਜੀ ਬਿਲਕੁਲ।
ਉਸ ਤੋਂ ਹਾਂ, ਆਓ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਆਓ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਊਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਊਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਾਰੇ ਨਾ ਬਾਜੀ ਨੀ ਚਿੱਤ ਕਰਦੇ, ਆਓ ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ।
ਬਹੁਤ ਖੂਬ। ਉਹੀ ਬੁਲੰਦ ਆਵਾਜ਼ ਆਪਾਂ ਕਹਿ ਸਕਦੇ ਹਾਂ ਜੋ Amar singh chamkila ਦੀ ਇੱਕ ਬੁਲੰਦ ਆਵਾਜ਼ ਸੀ, ਉੱਚੀ ਆਵਾਜ਼ ਸੀ, ਸੇਮ ਹੀ ਇਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਲੈਵਲ ਹੈ ਗਾਉਣ ਦਾ। ਸੋ ਹੁਣ ਤੱਕ ਕਿਹੜੇ ਕਿਹੜੇ ਲੋਕਾਂ ਦੀ ਅਗਰ ਆਪਾਂ ਗੱਲ ਕਰੀਏ ਕਿ ਕਈ ਹੁੰਦੇ ਆ ਨਾ ਕਿ ਬਹੁਤ ਸਪੋਰਟਿਵ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਹੁੰਦੇ ਆ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਆਪਣਾ ਸਾਥ ਦਿੱਤਾ ਹੁੰਦਾ। ਸੋ ਅਗਰ ਤੁਸੀਂ ਨਾਮ ਲੈਣਾ ਚਾਹੋ ਤਾਂ ਤੁਸੀਂ ਕਿਹਨਾਂ ਦੇ ਨਾਮ ਲਓਗੇ ਜਿਨ੍ਹਾਂ ਨੇ ਹੁਣ ਤੱਕ ਸਾਥ ਦਿੱਤਾ ਤੁਹਾਡਾ?
ਸਭ ਤੋਂ ਜ਼ਿਆਦਾ ਸਾਥ ਆ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ, ਜੋ Amar singh chamkila ਜੀ ਨਾਲ ਬਹੁਤ ਸਾਥ ਨਿਭਾਇਆ ਉਹਨਾਂ ਨੇ, ਹੁਣ ਤੱਕ ਸਭ ਤੋਂ ਜ਼ਿਆਦਾ ਉਹੀ ਮੇਰੇ ਸਾਥ ਦੇ ਰਹੇ ਆ।
ਜੀ। ਸੋ ਇਸ ਦੇ ਚੱਲਦੇ ਅਗਰ ਗੱਲ ਕਰੀਏ ਕਿ ਕਈ ਵਾਰ ਹੁੰਦਾ ਨਾ ਕਿ ਬਹੁਤ ਸਾਰੇ ਲੋਕ ਤਾਂ ਤੁਹਾਨੂੰ ਐਪਰੀਸ਼ੀਏਟ ਕਰਦੇ ਹੋਣਗੇ ਕਿ ਤੁਹਾਡੀ ਆਵਾਜ਼ ਬਿਲਕੁਲ Amar singh chamkila ਵਰਗੀ ਹੈ, ਜਾਂ ਬਹੁਤ ਸਾਰੇ ਲੋਕ ਜ਼ਿੰਦਗੀ 'ਚ ਆਪਣੇ ਨੈਗੇਟਿਵ ਵੀ ਆਉਂਦੇ ਹੈ ਕਿ ਨਹੀਂ ਇੱਦਾਂ ਦਾ ਨਹੀਂ ਹੋਣਾ, ਕੁਛ ਨਹੀਂ ਹੋਣਾ ਹੈ, ਕੁਛ ਤੁਹਾਨੂੰ ਕਦੇ ਨੈਗੇਟਿਵ ਲੋਕਾਂ ਨੇ ਅਪਰੋਚ ਕੀਤੀ ਹੈ, ਨੈਗੇਟਿਵ ਲੋਕ ਕੁਛ ਗਲਤ ਕਦੇ ਬੋਲਿਆ ਕਿਸੇ ਨੇ?
ਜਿਹੜੇ ਅਸਲ ਵਿੱਚ ਮੇਰੇ ਉਸਤਾਦ ਜੀ ਕਹਿੰਦੇ ਸੀ, ਹੋਰ ਵੀ ਜਿਹੜੇ ਵੀ chamkila ਦੇ ਮੈਨੂੰ ਫੋਨ ਕਰਦੇ ਆ ਸ਼ਰਧਾਲੂ, ਉਹ ਮੈਨੂੰ ਕਹਿੰਦੇ ਆ ਕਿ ਕਮੈਂਟਾਂ ਵਿੱਚ ਬਹੁਤ ਲੋਕ ਮਾੜਾ ਤੈਨੂੰ ਬੋਲਣਗੇ, ਕਦੇ ਉਹਨਾਂ ਦੇ ਕਮੈਂਟ ਪੜ੍ਹ ਕੇ ਕਦੇ ਇੱਕ ਲਾਈਨ ਨੂੰ ਇਸ ਲਾਈਨ ਨੂੰ ਛੱਡ ਨਾ ਦੇਈਂ।
ਜੀ
ਬਾਕੀ ਮੈਂ ਕਮੈਂਟ ਪੜ੍ਹਦਾ ਹੀ ਨਹੀਂ, ਉਹੀ ਜ਼ਿਆਦਾ ਮੈਨੂੰ ਮਾੜਾ ਕਹਿੰਦੇ ਆ ਜਿਹੜੇ ਕਮੈਂਟਾਂ ਵਿੱਚ ਕਹਿੰਦੇ, ਪਰ ਫੋਨ ਕਰਕੇ ਮੈਨੂੰ ਅਜੇ ਤੱਕ ਕਿਸੇ ਨੇ ਮਾੜਾ ਨਹੀਂ ਕਿਹਾ।
ਜੀ। ਸੋ ਪੋਜ਼ਿਟਿਵਿਟੀ ਨਾਲ ਰੱਖਦੇ ਹੋ ਆਪਣੇ, ਆਪਾਂ ਕਹਿ ਸਕਦੇ ਹਾਂ। ਲਾਈਵ ਸ਼ੋਅ ਲਾਉਣ ਦੀ ਕਦੇ ਉਹ ਕੀਤੇ ਤੁਸੀਂ ਲਾਈਵ ਸ਼ੋਜ਼, ਜਿਵੇਂ ਕਿ ਅਕਸਰ ਸੁਣਨਾ ਪਸੰਦ ਕਰਦੇ Amar singh chamkila ਨੂੰ ਲੋਕ, ਉਹ ਵੀ ਲਾਈਵ ਜਿਸ ਤਰੀਕੇ ਦੇ ਨਾਲ ਇੱਕ ਉੱਚੀ ਆਵਾਜ਼ ਦੇ ਵਿੱਚ ਗਾਉਂਦੇ ਸੀ, ਆਵਾਜ਼ ਤੁਹਾਡੀ ਵੀ ਬਿਲਕੁਲ ਸੇਮ ਹੀ ਹੈ।
ਸਭ ਤੋਂ ਪਹਿਲਾਂ ਤਾਂ ਮੇਰਾ ਇੱਕ ਸ਼ੌਂਕ ਆ ਕਿ ਜਦੋਂ ਵੀ ਮੇਰਾ ਪਹਿਲਾ ਗਾਣਾ ਆਵੇ, ਫਸਟ ਗਾਣਾ ਆਵੇ, ਅਤੇ ਉਹਦੇ ਵਿੱਚ ਮੈਂ ਚਾਹੁੰਦਾ ਕਿ ਜਿਹੜੇ chamkila ਜੀ ਦੇ ਸਾਥੀ ਸੀ ਜਿੰਨੇ ਵੀ ਹੁਣ ਹੈਗੇ ਆ ਧਰਤੀ 'ਤੇ, ਕੁਛ ਤਾਂ ਚਲੋ ਜਿਹਨਾਂ ਦੀ ਡੈਥ ਹੋ ਗਈ ਆ, ਉਹਨਾਂ ਦੇ ਇਲਾਵਾ ਜਿੰਨੇ ਵੀ ਹੈਗੇ, ਮੈਂ ਚਾਹੁੰਦਾ ਮੇਰੇ ਗਾਣੇ ਵਿੱਚ ਉਹ ਸਾਰੇ ਫਿਰ ਤੋਂ ਇਕੱਠੇ ਹੋਣ ਅਤੇ ਉਹ ਫਿਰ ਉੱਦਾਂ ਸ਼ੂਟ ਹੋਵੇ, ਉਹੀ ਅੰਬੈਸਡਰ ਗੱਡੀ ਹੋਵੇ, ਅਤੇ ਉਹਨਾਂ ਨਾਲ ਮੈਂ ਪਹਿਲਾ ਗਾਣਾ ਕਰਨਾ ਚਾਹੁੰਦਾ, ਆਪਣੀ ਜ਼ਿੰਦਗੀ ਦਾ ਸਟਾਰਟ ਉਹਨਾਂ ਨਾਲ ਕਰਨਾ ਚਾਹੁੰਦਾ।
ਜੀ ਜੀ। ਸੋ ਜਿਵੇਂ ਕਿ ਤੁਸੀਂ ਦੱਸਿਆ ਕਿ ਉਹਨਾਂ ਦੇ ਨਾਲ ਤੁਸੀਂ ਗਾਣਾ ਕਰਨਾ ਚਾਹੁੰਦੇ ਹੋ, ਉਸੇ ਤਰੀਕੇ ਦੇ ਨਾਲ ਕਰਨਾ ਚਾਹੁੰਦੇ ਹੋ, ਉਸੇ ਤਰੀਕੇ ਦੇ।
ਉਹਨਾਂ ਦੇ ਮੈਂ ਗਾਣਾ ਵੀ ਲਿਖਿਆ। ਹਾਂਜੀ।
ਅੱਛਾ, ਤੁਸੀਂ ਲਿਖਿਆ ਹੋਇਆ ਉਹਨਾਂ ਦੇ, ਸੁਣਾਓਗੇ ਦੋ ਲਾਈਨਾਂ?
ਹਾਂਜੀ।
ਹੁਣ ਤੱਕ ਨਾਲ ਖੜਦੇ ਨੀ ਜਿਹੜੇ ਖੜਦੇ ਯਾਰ ਸੀ ਮੇਰੇ, ਹੁਣ ਤੱਕ ਨਾਲ ਖੜਦੇ ਨੀ ਜਿਹੜੇ ਖੜਦੇ ਯਾਰ ਸੀ ਮੇਰੇ। ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ, ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ। ਹੋ ਦੁੱਗਰੀ ਦਾ ਯਾਰ ਬੱਲੀਏ ਨੀ ਜਿਹਦਾ ਵਿੱਚ ਲੁਧਿਆਣੇ ਡੇਰਾ, ਹੋ ਦੁੱਗਰੀ ਦਾ ਯਾਰ ਬੱਲੀਏ ਨੀ ਜਿਹਦਾ ਵਿੱਚ ਲੁਧਿਆਣੇ ਡੇਰਾ। ਯਾਰੀ ਚ ਗਦਾਰੀ ਮਾਰ ਗਈ ਨੀ ਉਂਝ ਜੰਮਿਆ ਸੂਰਮਾ ਕਿਹੜਾ, ਯਾਰੀ ਚ ਗਦਾਰੀ ਮਾਰ ਗਈ ਨੀ ਉਂਝ ਜੰਮਿਆ ਸੂਰਮਾ ਕਿਹੜਾ। ਹੋ ਗਾਉਣ ਵਾਲੇ ਵਹਿਮ ਕੱਢਣੇ ਨੀ ਸੰਨ ਅਠਾਸੀ ਦੇ ਰੜਕਦੇ ਮੇਰੇ, ਗਾਉਣ ਵਾਲੇ ਵਹਿਮ ਕੱਢਣੇ ਨੀ ਸੰਨ ਅਠਾਸੀ ਦੇ ਰੜਕਦੇ ਮੇਰੇ। ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ, ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ। ਹੋਏ ਉੱਤੋਂ ਉੱਤੋਂ ਜੀ ਜੀ ਕਰਦੇ ਫਿਰੇ ਭੋਗ ਪਾਉਣ ਨੂੰ ਮੇਰਾ, ਉੱਤੋਂ ਉੱਤੋਂ ਜੀ ਜੀ ਕਰਦੇ ਫਿਰੇ ਭੋਗ ਪਾਉਣ ਨੂੰ ਮੇਰਾ। ਦਿਲਾਂ ਵਿੱਚ ਰਾਜ ਕਰਦਾ ਨੀ ਜਾ ਕੇ ਪੁੱਛ Chamkila ਤੇਰਾ, ਦਿਲਾਂ ਵਿੱਚ ਰਾਜ ਕਰਦਾ ਨੀ ਜਾ ਕੇ ਪੁੱਛ Chamkila ਤੇਰਾ।
ਬਹੁਤ ਖੂਬ, ਬਹੁਤ ਸੋਹਣਾ। ਸੋ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਕਿਹਾ ਕਿ ਉਹਨਾਂ ਦੇ ਤਰੀਕੇ ਦੇ ਨਾਲ ਤੁਸੀਂ ਜਾਣਾ ਆਉਣਾ ਚਾਹੁੰਦੇ ਹੋ, ਉਹਨਾਂ ਦੀ ਟੀਮ ਦੇ ਨਾਲ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਸੋ ਉਹ ਆਪਾਂ ਕਹਿ ਸਕਦੇ ਕਿ Amar singh chamkila ਇੱਕ ਦੁਗਾਣਾ ਜੋੜੀ ਸੀ, ਤਾਂ ਤੁਹਾਡੇ ਨਾਲ ਇਸ ਵੇਲੇ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਸੀਂ ਲੱਭਿਆ ਸਾਥੀ ਨਾਲ ਅਗਰ ਦੁਗਾਣਾ ਜੋੜੀ ਬਣਾਉਣੀ ਹੋਵੇ?
ਵੈਸੇ ਅਜੇ ਤੱਕ ਨਹੀਂ ਕੋਈ ਵੀ <laughs> ਮਿਲਿਆ।
ਨਿਗਾਹ ਦੇ ਵਿੱਚ ਫਿਰ ਵੀ ਕੋਈ ਹੋਵੇ, ਅਗਰ ਕਿਸੇ ਦੇ ਨਾਲ ਇੰਡਸਟਰੀ ਚੋਂ ਹੀ ਗਾਉਣਾ ਚਾਹੁੰਦੇ ਹੋ?
ਹਾਂਜੀ, ਅਤੇ ਵੈਸੇ ਮੇਰੇ ਨਾਲ ਸਟੇਜ ਮੇਰੇ ਲਾਈ, ਮੇਰੇ ਏਰੀਏ 'ਚ ਮੈਨੂੰ ਪ੍ਰੋਗਰਾਮ ਬੁੱਕ ਹੋਇਆ ਸੀ ਅਤੇ ਹਰਿਆਣੇ ਦੇ ਸੀ ਉਹ, ਗੁਰਪ੍ਰੀਤ ਨਾਮ ਆ ਉਹਨਾਂ ਦਾ। ਅਤੇ ਮੈਂ ਚਾਹੁੰਦਾ ਕਿ ਉਹ, ਪਰ ਉਹਨਾਂ ਨੂੰ ਦੂਰ ਕਰਕੇ, ਉਹ ਹਰਿਆਣੇ ਦੇ ਹੀ, ਮੈਂ ਅੰਮ੍ਰਿਤਸਰ 'ਚ ਰਹਿੰਦਾ ਹਾਂ, ਉਹ ਦੂਰ ਕਰਕੇ ਅਪ ਡਾਊਨ ਨਹੀਂ ਕਰ ਸਕਦੇ, ਉਹ ਵੀ ਥੋੜ੍ਹੇ ਮਿਡਲ ਕਲਾਸ ਹੀ ਆ। ਅਤੇ ਮੈਂ ਵੈਸੇ ਮੇਰੀ ਖੁਆਇਸ਼ ਇਹੀ ਆ ਕਿ ਉਹੀ ਮੇਰੇ ਨਾਲ ਗਾਉਣ, ਕਿਉਂਕਿ ਆਵਾਜ਼ ਵੀ ਸੇਮ ਟੱਚ ਕਰਦੀ ਉਹਨਾਂ ਦੀ।
ਜੀ, ਉਹਨਾਂ ਦੀ ਵੀ ਉਹਨਾਂ ਵਰਗੀ ਹੀ ਆਵਾਜ਼ ਹੈ।
ਹਾਂਜੀ, ਸੇਮ ਆ।
ਸੋ ਲੱਗਦਾ ਹੈ ਕਿ ਉਸੇ ਤਰੀਕੇ ਦੀ ਤੁਹਾਡੀ ਵੀ ਜੋੜੀ ਬਣ ਸਕਦੀ ਹੈ।
ਹਾਂਜੀ ਹਾਂਜੀ, ਜੇ ਮੌਕਾ ਮਿਲੇ ਤਾਂ ਮੇਰੇ ਵਾਸਤੇ ਬਹੁਤ ਖੁਸ਼ਖਬਰੀ ਹੋਵੇਗੀ ਮੇਰੇ ਵਾਸਤੇ, ਹੈ ਨਾ। ਅਤੇ ਮੈਂ ਨਿਮਰਤ ਖਹਿਰਾ ਜੀ ਇਸ ਟਾਈਮ ਦੇ ਆਪਣੇ ਪੰਜਾਬ ਦੇ ਨਾਮੀ ਕਲਾਕਾਰ ਆ, ਅਤੇ ਜੇ ਮੈਨੂੰ ਉਹਨਾਂ ਨਾਲ ਮੌਕਾ ਮਿਲੇ ਤਾਂ ਬਹੁਤ ਵਧੀਆ ਗੱਲ ਆ। ਅਤੇ ਮੈਂ ਉਹਨਾਂ ਕੋਲ ਇਹੀ ਖੁਆਇਸ਼ ਕਰਾਂਗਾ ਕਿ ਉਹ ਮੈਂ ਮੈਂ ਉਹਨਾਂ ਨਾਲ ਗਾਣਾ ਬੋਲ ਸਕਾਂ, ਉਹਨਾਂ ਨਾਲ ਜਿਹੜਾ ਗਾਣਾ ਰਿਕਾਰਡ ਕਰ ਸਕਾਂ।
ਜੀ। ਸੋ ਜਿਵੇਂ ਕਿ ਪ੍ਰਭ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਕਲਾਕਾਰਾਂ ਦੀ ਜੋ ਕਿ ਬੇਸ਼ੱਕ ਇਸ ਵੇਲੇ ਇਸ ਦੁਨੀਆ ਦੇ ਵਿੱਚ ਨਹੀਂ ਹੈ, ਲੇਕਿਨ ਉਹਨਾਂ ਦਾ ਨਾਮ ਅਜੇ ਤੱਕ ਵੀ ਹੈ, ਲੋਕਾਂ ਦੇ ਕੰਨ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਕਲਾਕਾਰਾਂ ਦੀ ਆਵਾਜ਼ ਸੁਣਨ ਨੂੰ ਤਰਸਦੇ ਆ, ਜਾਂ ਫਿਰ ਉਹ ਕਲਾਕਾਰ ਦੁਨੀਆ ਤੋਂ ਚਲੇ ਜਾਣ ਦੇ ਬਾਵਜੂਦ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। Amar singh chamkila ਦੀ ਆਪਾਂ ਗੱਲ ਕੀਤੀ ਹੈ ਤੇ ਦੂਸਰੇ ਕਲਾਕਾਰ ਆਪਾਂ ਇਸ ਵੇਲੇ ਕਹਿ ਸਕਦੇ ਹਾਂ ਕਿ ਸਿੱਧੂ ਮੂਸੇਵਾਲਾ, ਜਿਨ੍ਹਾਂ ਨੂੰ ਬੇਹੱਦ ਪਿਆਰ ਦਿੱਤਾ ਜਾਂਦਾ ਹੈ। ਬੇਸ਼ੱਕ ਉਹ ਇੱਥੇ ਨਹੀਂ ਹੈ, ਲੇਕਿਨ ਹੁਣ ਵੀ ਉਹਨਾਂ ਦੇ ਨਾਮ ਤੇ ਕਈ ਖਿਤਾਬ ਜੁੜਦੇ ਹੋਏ ਨਜ਼ਰ ਆ ਰਹੇ ਹੈ। ਤਾਂ ਉਹਨਾਂ ਦੇ ਬਾਰੇ ਅਗਰ ਦੋ ਸ਼ਬਦ ਕਹਿਣੇ ਹੋਣ ਤਾਂ ਕੀ ਕਹੋਗੇ ਤੁਸੀਂ?
ਜਦੋਂ ਵੀਰੇ ਸਿੱਧੂ ਸਿੱਧੂ ਮੂਸੇਵਾਲਾ ਉਹਨਾਂ ਦੀ ਡੈਥ ਹੋਈ ਸੀ, ਮੈਨੂੰ ਖੁਦ ਨਹੀਂ ਪਤਾ ਕਿ ਮੇਰੇ ਅੰਦਰ ਇੱਕ ਇਹ ਵੀ ਕਲਾ ਹੈਗੀ ਆ ਕਿ ਮੈਂ ਲਿ- ਗਾਣੇ ਲਿਖ ਸਕਾਂ। ਇੱਦਾਂ ਦੀ ਜਦੋਂ ਡੈਥ ਹੋਈ ਸੀ ਅਤੇ ਪਰਮਾਤਮਾ ਅੱਗੇ ਕਿਹਾ ਕਿ ਪਰਮਾਤਮਾ ਕਿ ਸਾਨੂੰ ਵੀ ਮੌਕਾ ਦਿਓ ਕਿ ਇੱਦਾਂ ਦਾ ਮੁਕਾਮ ਅਸੀਂ ਵੀ ਪਾ ਸਕੀਏ। ਅਤੇ ਉਹ ਜਦੋਂ ਇੱਕ ਨਾ ਸਾਡੇ ਪਿੰਡ ਦਾ ਮੁੰਡਾ ਸੀ, ਟਰੈਕਟਰ 'ਤੇ ਲੰਘ ਰਿਹਾ ਸੀ ਅਤੇ ਹੌਲੀ ਜਿਹੀ ਉਮਰ ਦਾ ਮੁੰਡਾ ਸੀ, ਪੰਦਰਾਂ ਸੋਲਾਂ ਸਾਲ ਦੇ ਨੂੰ ਮੁੱਛ ਫੁੱਟਣ ਡਈ ਸੀ। ਉਹ ਤੋਂ ਮੈਨੂੰ ਗੱਲ ਚੇਤੇ ਆਈ ਜਦੋਂ ਸਭ ਤੋਂ ਪਹਿਲਾ ਗਾਣਾ ਮੈਂ ਲਿਖਿਆ ਸੀ, ਉਹ 'ਤੇ ਲਿਖਿਆ ਮੁੱਛ ਫੁੱਟ ਗੱਭਰੂ ਜਵਾਨ ਹੋ ਗਿਆ। ਫਿਰ ਮੈਂ ਸੋਚਿਆ ਇੱਦਾਂ ਕਰਦੇ ਅਗਲੀ ਲਾਈਨ ਲਿਖਦੇ ਛੇ ਫੁੱਟ ਕੱਦ ਤੋਂ ਵੀ ਪਾਰ ਹੋ ਗਿਆ। ਫਿਰ ਮੈਂ ਗਾਣਾ ਲਿਖਿਆ, ਸਿੱਧੂ 'ਤੇ ਲਿਖਿਆ ਸੀ। ਉਹਦਾ ਗਾਣਾ ਜਿਹੜਾ ਇਹ ਟੁੱਟ ਟੁੱਟਾ ਫੁੱਟਾ ਜਿਹਾ ਬਣਿਆ ਸੀ ਗਾਣਾ, ਉਹ ਕੰਪਲੀਟ ਨਹੀਂ ਬਣਿਆ ਨਾ ਉਹਨੂੰ ਮੈਂ ਕੰਪਲੀਟ ਕੀਤਾ, ਨਿਸ਼ਾਨੀ ਤੌਰ 'ਤੇ ਰੱਖਿਆ ਕਿ ਸਭ ਤੋਂ ਪਹਿਲਾਂ ਜਦੋਂ ਮੈਨੂੰ ਲਿਖਣਾ ਨਹੀਂ ਆਉਂਦਾ ਮੈਂ ਸਭ ਤੋਂ ਪਹਿਲਾਂ ਉਹ ਗਾਣਾ ਲਿਖਿਆ ਸੀ। ਅਤੇ ਇੱਕ ਉਸ ਤੋਂ ਬਾਅਦ ਮੈਂ ਵਾਰ ਲਿਖੀ ਸਿੱਧੂ ਦੀ, ਅਤੇ ਉਹ ਮੈਂ ਤੁਹਾਨੂੰ ਸੁਣਾ ਦਿੰਦਾ
ਜੀ। ਸੋ ਮੈਂ ਚਾਹੂੰਗੀ ਜਾਂਦੇ ਜਾਂਦੇ ਉਹ ਵੀ ਤੁਸੀਂ ਸੁਣਾਈ ਦਿਓ।
ਮਾਂ ਨੇ ਜੰਮਿਆ ਪੁੱਤ ਸੀ ਸੂਰਮਾ, ਉਹਦੀ ਸ਼ੇਰਾਂ ਵਰਗੀ ਚਾਲ, ਉਹਨੇ ਮੌਤ ਨੂੰ ਆਪ ਵੰਗਾਰਿਆ, ਭਾਵੇਂ ਮੱਚ ਗਈ ਹਾਹਾਕਾਰ। ਓ ਹਿੱਕ ਦੇ ਜ਼ੋਰ ਨਾਲ ਗਾ ਗਿਆ, ਹਿੱਕ ਦੇ ਜ਼ੋਰ ਨਾਲ ਗਾ ਗਿਆ, ਹੋ ਕੀਤੇ ਵੈਰੀ ਵੇਖ ਹੈਰਾਨ। ਤੂੰ ਬੇਖੌਫ ਸੀ ਘੁੰਮਦਾ, ਤੂੰ ਪਿੰਡ ਮੂਸਾ ਕੀਤਾ ਮਹਾਨ, ਤੇਰੀ ਜੱਗ ਤੇ ਸੋਭਾ ਚੱਲਦੀ, ਹੋ ਤੇਰੀ ਮਾਂ ਨੂੰ ਸਦਾ ਸਲਾਮ, ਜਿਹਨੇ ਸਿੱਧੂ ਸੂਰਮਾ ਜੰਮਿਆ, ਸਿੱਧੂ ਸੂਰਮਾ ਜੰਮਿਆ, ਉਹ ਮਾਂ ਸੀ ਬਹੁਤ ਮਹਾਨ। ਲੱਖ ਲਾਹਨਤਾਂ ਤੈਨੂੰ ਬੱਲਿਆ, ਮਾਂ ਦਾ ਵੇਖਿਆ ਨਹੀਂ ਤੂੰ ਹਾਲ, ਓ ਕੱਲਾ ਮਾਂ ਦਾ ਪੁੱਤ ਮਰਵਾਤਾ, ਓ ਲੱਗਣਾ ਮਾਂ ਦਾ ਤੈਨੂੰ ਸਰਾਪ। ਗੱਲ ਸੱਚ ਅਜਨਾਲੇ ਵਾਲਿਆ, ਸੱਚ ਅਜਨਾਲੇ ਵਾਲਿਆ, ਓ ਸਿੱਧੂ ਦੀ ਚੱਲੂ ਸਦਾ ਲਈ ਵਾਰ। ਹੋ ਰਹਿ ਗਈਆਂ ਨਿਸ਼ਾਨੀਆਂ ਤੇਰੀਆਂ, ਰਹਿ ਗਈਆਂ ਨਿਸ਼ਾਨੀਆਂ ਤੇਰੀਆਂ, ਜੱਗ ਵਿੱਚ ਰਹਿ ਗਈਆਂ ਨਿਸ਼ਾਨੀਆਂ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾਣ।
ਬਹੁਤ ਖੂਬ। ਸੋ ਇਹ ਜੋ ਲਾਈਨਾਂ, ਇਹ ਜੋ ਵਾਰ ਇਹਨਾਂ ਦੇ ਵੱਲੋਂ ਸੁਣਾਈ ਗਈ ਹੈ, ਇਹ ਜ਼ਰੂਰ ਸਿੱਧੂ ਮੂਸੇਵਾਲਾ ਦੇ ਜੋ ਫੈਨਸ ਆ ਉਹਨਾਂ ਦੇ ਦਿਲਾਂ ਨੂੰ ਜ਼ਰੂਰ ਛੂਹੂਗੀ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦੇ ਲਈ। ਤਾਂ ਇਹ ਸੀ ਆਪਣੇ ਨਾਲ ਪ੍ਰਭ ਅਜਨਾਲਾ ਜੀ, ਜਿਨ੍ਹਾਂ ਦੇ ਨਾਲ ਆਪਾਂ ਉਹਨਾਂ ਦੀ ਗਾਇਕੀ ਦੇ ਸਫ਼ਰ ਦੇ ਬਾਰੇ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਖਾਸ ਗੱਲਾਂ ਕੀਤੀਆਂ। ਉਮੀਦ ਕਰਦੇ ਹਾਂ ਕਿ ਜਲਦ ਇਹਨਾਂ ਦੇ ਜੋ ਸੁਪਨੇ ਆ ਸਾਕਾਰ ਹੋਣਗੇ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਕਿਸੇ ਨਵੇਂ ਚਿਹਰੇ ਦੇ ਨਾਲ। ਤਦ ਤੱਕ ਲਈ ਦੇਖਦੇ ਰਹੋ ਚੈਨਲ ਨਿਰਪੱਖ ਪੋਸਟ। ਧੰਨਵਾਦ।